ਨਸ਼ਿਆਂ ਦੀ ਸਮੱਸਿਆ ਕੋਈ ਪੰਜਾਬ ਦੀ ਜਾਂ ਕਿਸੇ ਇੱਕ ਰਾਜ ਦੀ ਸਮੱਸਿਆ ਨਹੀਂ ਹੈ, ਇਹ ਪੂਰੇ ਦੇਸ਼ ਤੇ ਪੂਰੀ ਦੁਨੀਆ ਦੀ ਸਮੱਸਿਆ। ਬਟ ਇਹਦਾ ਹੱਲ ਕੀ ਕੀਤਾ ਜਾਵੇ, ਇਹਦੇ ਬਾਰੇ ਇੱਕ ਵਿਗਿਆਨਿਕ ਸੋਚ ਦੇ ਨਾਲ ਅੱਗੇ ਵਧਣਾ, ਇਹਨੂੰ ਇੱਕ ਲਾਅ ਐਂਡ ਆਰਡਰ ਪ੍ਰੋਬਲਮ ਸਮਝ ਕੇ ਨਾ ਛੱਡ ਦੇਣਾ, ਬਲਕਿ ਇਹਨੂੰ ਇੱਕ ਹਿਊਮਨ ਮੈਂਟਲ ਹੈਲਥ ਦਾ ਇਸ਼ੂ ਸਮਝ ਕੇ ਉਹਦੇ ਨਾਲ ਕਿਸ ਤਰ੍ਹਾਂ ਡੀਲ ਕਰਨਾ, ਉਹਦੇ ਨਾਲ ਰਿਲੇਟਡ ਜਿੰਨੇ ਵੀ ਅਲੱਗ-ਅਲੱਗ, ਚਾਹੇ ਉਹ ਪੁਲਿਸ ਅਧਿਕਾਰੀ ਹੋਣ ਜਾਂ ਡਾਕਟਰਸ, ਪੈਰਾਮੈਡਿਕਸ। ਔਰ ਜਦੋਂ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ, ਕਲੀਨਿਕਲ ਸਾਈਕੋਲੋਜਿਸਟ ਸਾਡੇ ਕੋਲ ਨਹੀਂ ਹੁੰਦੇ ਸੀ, ਉਹਨਾਂ ਦੀ ਰਿਕਰੂਟਮੈਂਟ ਕੀਤੀ। ਕੱਲ੍ਹ ਉਹਨਾਂ ਦੀ ਵੀ ਸਪੈਸ਼ਲ ਜਿਹੜੀ ਟ੍ਰੇਨਿੰਗ ਹੈ, ਜਿਹਦੇ ਵਿੱਚ ਜਿਸ ਤਰ੍ਹਾਂ ਤੁਹਾਡੇ ਵੀ ਜਿਹੜੇ ਐਕਸਪਰਟਸ ਹੈ PGI ਤੋਂ ਆਉਣਗੇ, National Institute of Mental Health and Neuro Sciences ਤੋਂ ਆਉਣਗੇ। ਔਰ ਇਹ ਜਿਹੜਾ ਵੈਨਿਊ ਹੈ, ਇਹ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਇਹਦਾ ਵੀ ਇੱਕ ਸਪੈਸ਼ਲ ਪਰਪਸ ਹੈ ਕਿ ਜਿਹੜੇ ਪੁਲਿਸ ਆਫੀਸਰਸ ਹੈ ਉਹਨਾਂ ਨੂੰ ਇਹਦੇ ਸਾਰੇ ਲੀਗਲ ਆਸਪੈਕਟਸ NDPS ਦੇ, ਇਹਦੇ ਨਾਲ ਨਾਲ ਇਹਦੇ ਸੋਸ਼ਲ ਇੰਪੈਕਟ ਕੀ ਹੈ, ਇਹਦੇ ਇਕਨੋਮਿਕ ਕਨਸੀਕੁਐਂਸਸ ਕੀ ਹੈ, ਉਹ ਸਾਰੇ ਆਸਪੈਕਟ ਸਮਝ ਕੇ ਇੱਕ ਪੁਲਿਸ ਵਾਲਾ ਐਜ਼ ਏ ਪੁਲਿਸਮੈਨ, ਜਿਹੜੇ ਦੋ ਕੰਪੋਨੈਂਟ ਹੈਗੇ ਆ, ਇੱਕ ਹੈਗਾ ਡਰੱਗ ਟ੍ਰੇਡ, ਉਹ ਇੱਕ ਕ੍ਰਿਮੀਨਲ ਐਕਟੀਵਿਟੀ ਆ, ਉਹਨਾਂ ਨੂੰ ਕ੍ਰਿਮੀਨਲ ਟਰੀਟ ਕਰਨਾ। ਲੇਕਿਨ ਜਿਹੜਾ ਡਰੱਗ ਐਡਿਕਟ ਹੈਗਾ ਉਹ ਇੱਕ ਪੇਸ਼ੈਂਟ ਹੈ, ਉਹ it's a mental health issue. ਉਹਨੂੰ ਹਮਦਰਦੀ ਦੇ ਨਾਲ, ਪਿਆਰ ਦੇ ਨਾਲ ਉਹਨੂੰ ਸਮਝਾ ਬੁਝਾ ਕੇ ਡੀ ਐਡਿਕਸ਼ਨ ਸੈਂਟਰ ਤੱਕ ਲੈ ਕੇ ਜਾਣਾ, ਜਿਹੜਾ ਰਿਫਾਰਮਿਸਟ ਜਸਟਿਸ ਹੈ, ਇੱਕ ਨਵੀਂ ਅਪਰੋਚ ਲੈ ਕੇ ਆਉਣਾ। ਜਦੋਂ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ, ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਅਸੀਂ ਫਰਵਰੀ ਦੇ ਆਖਰੀ ਹਫ਼ਤੇ ਵਿੱਚ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ। ਉਹਦੇ ਨਾਲ ਬਹੁਤ ਸਾਰੇ ਕੰਪੋਨੈਂਟ ਕਿ ਲੋਕਾਂ ਨੂੰ ਜਾ ਕੇ, ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਹੈ ਸਟਿਗਮਾ ਹੈਗਾ। ਸੋ ਇਹਦੇ ਵਿੱਚ ਤੁਹਾਡਾ ਬਹੁਤ ਵੱਡਾ ਰੋਲ ਆ, ਜਿਹੜੀ ਜ਼ਮੀਨੀ ਫੌਜ ਹੈਗੀ ਆ, ਕਿ ਜਦੋਂ ਕੋਈ ਬੰਦਾ ਨਸ਼ਾ ਕਰਦਾ ਉਹ ਘਰ ਵਾਲਿਆਂ ਤੋਂ ਛੁਪਾਉਂਦਾ, ਘਰ ਵਿੱਚ ਚੋਰੀ ਹੋਣੀ ਸ਼ੁਰੂ ਕਰ ਦਿੰਦਾ, ਘਰ ਚੋਂ ਪਹਿਲਾਂ ਚੋਰੀਆਂ ਕਰਦਾ, ਫਿਰ ਉਹ ਬਾਹਰ ਜਾ ਕੇ ਚੋਰੀਆਂ ਕਰਦਾ, ਫਿਰ ਘਰ ਵਾਲਿਆਂ ਨੂੰ ਪਤਾ ਲੱਗ ਜਾਂਦਾ, ਫਿਰ ਉਹ ਛੁਪਾਉਣ ਲੱਗ ਜਾਂਦੇ ਆ, ਮੈਡੀਕਲ ਏਡ ਨਹੀਂ ਲੈਂਦੇ। ਜਿਸ ਤਰ੍ਹਾਂ ਕਿਸੇ ਨੂੰ ਕੋਈ ਪੇਟ ਦਰਦ ਹੁੰਦਾ, ਉਹ ਕਹਿੰਦਾ ਮੇਰੇ ਪੇਟ 'ਚ ਦਰਦ ਹੈ, ਮੈਨੂੰ ਬੁਖਾਰ ਹੈ, ਉਹਨੂੰ ਆਪਾਂ ਉਹਦੀ ਮਦਦ ਕਰਦੇ ਹਾਂ। ਕੋਈ ਐਕਸੀਡੈਂਟ ਹੋ ਜਾਂਦਾ, ਉਹਨੂੰ ਅਸੀਂ ਫਸਟ ਏਡ ਦਿੰਦੇ ਹਾਂ। ਸੋ ਇਹ ਅਸੀਂ ਨਵਾਂ ਕਨਸੈਪਟ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਇਹਦੇ ਬਾਰੇ ਸੋਚੋ, ਮੈਂਟਲ ਹੈਲਥ ਫਸਟ ਏਡ। ਜੇ ਕਿਸੇ ਬੰਦੇ ਦੇ ਵਿੱਚ ਸੁਸਾਈਡਲ ਟੈਂਡੈਂਸੀ ਹੈ, ਜੇ ਡਰੱਗ ਲੈਣ ਦੀ ਟੈਂਡੈਂਸੀ ਹੈ, ਜੇ ਉਹਨੂੰ ਡਿਪਰੈਸ਼ਨ ਹੈ, ਉਹਨੂੰ ਕਿੱਦਾਂ ਡਾਇਗਨੋਸ ਕਰਨਾ, ਬੱਚਿਆਂ ਨੂੰ ਐਜੂਕੇਟ ਕਰਨਾ। ਸੋ ਇਹ ਜਿਹੜੇ ਸਾਰੇ ਰੋਲ ਹੈ, ਤੁਸੀਂ ਇੱਕ ਨਵੇਂ ਰੋਲ ਦੇ ਵਿੱਚ ਜਿਹੜਾ ਪੁਲਿਸਮੈਨ ਹੈ ਉਹ ਇੱਕ ਲਾ ਐਨਫੋਰਸਿੰਗ ਆਫੀਸਰ ਤੋਂ ਸਿਵਾਏ ਇੱਕ ਜਿਹੜਾ ਇੱਕ ਰਿਫਾਰਮਿਸਟ ਦੇ ਰੋਲ ਵਿੱਚ ਉਹਨਾਂ ਨੂੰ ਲੈ ਕੇ ਆਉਣਾ। ਤੇ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਸਾਡੇ ਰਿਸੋਰਸ ਪਰਸਨ ਆ ਔਰ ਸ਼ਾਲੀਨ ਮਿੱਤਰਾ ਜੀ ਨੇ ਇਹਦੇ 'ਚ ਬਹੁਤ ਅੱਛਾ ਯੋਗਦਾਨ ਪਾ ਰਹੇ ਆ। ਔਰ ਇਹਦੇ ਨਾਲ ਨਾਲ Tata Institute of Social Sciences, ਉਹਦੇ ਐਕਸਪਰਟਸ ਆਏ ਹੋਏ ਆ ਸਾਡੇ, ਜਿਹੜੇ ਸਾਡੇ ਕਲੀਨਿਕਲ ਸਾਈਕੋਲੋਜਿਸਟ ਨੂੰ ਟ੍ਰੇਨਿੰਗ ਦੇ ਰਹੇ ਆ। ਬਿਰਲਾ ਤੋਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਗਿਆ, ਅਨੰਨਿਆ ਬਿਰਲਾ ਜੀ ਆਏ, they are ਮਤਲਬ ਕੋਲੈਬੋਰੇਟਿੰਗ ਵਿਦ ਅਸ ਕਿ ਡਾਟਾ ਇੰਟੈਲੀਜੈਂਸ ਐਂਡ ਜਿਹੜਾ ਟੈਕਨੀਕਲ ਸਪੋਰਟ ਯੂਨਿਟ ਅਸੀਂ ਸੈਟਅਪ ਕੀਤੇ ਆ। ਜਿਹੜੇ ਸਾਡੇ ਈਵਨ ਸਾਈਕੈਟ੍ਰਿਸਟ ਹੈਗੇ ਆ, ਉਹਨਾਂ ਨੂੰ ਨੈਸ਼ਨਲ ਇੰਸਟੀਚਿਊਟ ਜਿਹੜੀ ਸਾਡੇ ਹੈਗਾ ਏਮਸ ਦੇ ਵਿੱਚ ਹੈਗਾ National Drug Dependence and Treatment Centre, ਉੱਥੋਂ ਟ੍ਰੇਨਿੰਗ ਦਵਾਈ ਆ। ਇਹਦੇ ਨਾਲ ਨਾਲ ਇੱਕ ਮੁੱਖ ਮੰਤਰੀ ਸਾਹਿਬ ਨੇ ਇੱਕ ਹੋਰ ਬਹੁਤ ਵੱਡਾ ਉਪਰਾਲਾ ਕਿ ਤੁਸੀਂ ਡਾਕਟਰ ਸਾਹਿਬ ਬੰਦੇ ਨੂੰ ਨਸ਼ਾ ਛੁਡਾਤਾ, ਉਹ ਪਿੰਡ ਵਿੱਚ ਜਾਏਗਾ, ਪਿੰਡ ਦਾ ਹਾਲਾਤ ਉਹੀ ਹੈ ਔਰ ਉਹਦੀ ਮਜਬੂਰੀਆਂ ਉਹੀ ਹੈ। ਸਕਿੱਲ ਡਿਵੈਲਪਮੈਂਟ, ਜਿੰਨੇ ਸਾਡੇ ਡੀ ਐਡਿਕਸ਼ਨ ਰੀਹੈਬ ਸੈਂਟਰ ਹੈ ਉਹਨਾਂ ਦੇ ਵਿੱਚ ਸਕਿੱਲ ਡਿਵੈਲਪਮੈਂਟ, ਕਿ ਬੰਦੇ ਨੂੰ ਨਸ਼ਾ ਛੁਡਾ ਕੇ ਕਿਸੇ ਕੰਮ ਦੇ ਨਾਲ ਜੋੜਨਾ। ਸੋ ਇਹ ਜਿਹੜੇ ਸਾਰੇ ਉਪਰਾਲੇ ਆ, ਮੈਨੂੰ ਪੂਰੀ ਉਮੀਦ ਹੈ ਕਿ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਜੋ ਇਹਨਾਂ ਨੇ ਰੰਗਲਾ ਪੰਜਾਬ ਮਿਸ਼ਨ ਦਾ ਵਾਅਦਾ ਕੀਤਾ, ਤੇ ਵੀ are on track. ਔਰ ਮੈਂ ਉਮੀਦ ਕਰਦਾ ਕਿ ਜਿੰਨੇ ਪੁਲਿਸ ਅਫਸਰ ਹੈ ਉਹ ਸਾਰੇ ਇੱਕ ਨਵੇਂ ਰੋਲ ਦੇ ਵਿੱਚ ਇਸ ਟ੍ਰੇਨਿੰਗ ਤੋਂ ਬਾਅਦ ਜਿਹੜੇ ਹੈਗੇ ਆ ਲੋਕਾਂ ਨੂੰ ਮਤਲਬ ਇੱਕ 64 ਏ ਦੇ ਵਿੱਚ ਫੜ ਕੇ ਡੀ ਐਡਿਕਸ਼ਨ ਸੈਂਟਰ ਜਾਂ ਰੀਹੈਬ ਸੈਂਟਰ ਛੱਡਣ ਦੀ ਬਜਾਏ ਉਹਨਾਂ ਨੂੰ ਮੋਟੀਵੇਟ ਕਰਕੇ, ਉਹਨਾਂ ਦੇ ਪਰਿਵਾਰਾਂ ਨੂੰ ਸਮਝਾ ਕੇ, ਜਦੋਂ ਮੋਟੀਵੇਟ ਹੋ ਕੇ ਜਾਏਗਾ ਬੰਦਾ ਤਾਂ ਫਿਰ ਉਹ ਉੱਥੋਂ ਭੱਜੇਗਾ ਨਹੀਂ। ਜਿਸ ਤਰ੍ਹਾਂ ਪਹਿਲਾਂ ਤੁਸੀਂ ਸੁਣਦੇ ਹੋ ਕਿ ਕਿਸੇ ਡੀ ਐਡਿਕਸ਼ਨ ਸੈਂਟਰ ਤੋਂ ਬੰਦੇ ਭੱਜ ਗਏ, ਫਿਰ ਉਹ ਭੱਜਣਗੇ ਨਹੀਂ ਜਦੋਂ ਮੋਟੀਵੇਟ ਹੋ ਕੇ ਜਾਏਗਾ। ਔਰ ਇਸੇ ਤਰ੍ਹਾਂ ਜੇਲ੍ਹਾਂ ਦੇ ਵਿੱਚ ਆਮ ਆਦਮੀ ਕਲੀਨਿਕ ਦੇ ਨਾਲ ਜਿਹੜੀ ਸਾਈਕੋ ਸੋਸ਼ਲ ਸਪੋਰਟ ਦੇ ਨਾਲ ਜੇਲ੍ਹਾਂ ਨੂੰ ਵੀ ਆਪਾਂ ਰਿਫਾਰਮਿਸਟ ਜਿਹੜੇ ਸੈਂਟਰ ਬਣਾਉਣਾ, ਉਹਨਾਂ ਨੂੰ ਸੁਧਾਰ ਘਰ ਬਣਾਉਣਾ ਅਸਲੀ ਜਿਹੜਾ ਹੈਗਾ। ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।